ਜੰਗੀਰ ਕੌਰ ਨੂੰ ਕੀਤਾ ਤਲਬ ਅਕਾਲ ਤਖਤ ਦੇ ਜਥੇਦਾਰ ਨੇ। ਹਾਂਜੀ, ਤੁਸੀਂ ਦੇਖ ਸਕਦੇ ਹੋ ਜੰਗੀਰ ਕੌਰ ਦੀ ਇੱਕ ਮੁੱਛਾਂ ਵਾਲੀ ਫੋਟੋ, ਇਹ ਗੂਗਲ ਦੇ ਉੱਤੇ ਵਾਧੂ ਪਈਆਂ ਨੇ। ਵੀਡੀਓ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਕਿੰਨੀਆਂ ਹੀ ਨੇਕ ਵੀਡੀਓ ਨੇ ਜਿਨ੍ਹਾਂ ਵਿੱਚ ਇਹਦੀਆਂ ਮੁੱਛਾਂ ਨਜ਼ਰ ਆਉਂਦੀਆਂ ਨੇ, ਫਿਰ ਮੁੱਛਾਂ ਕੱਟੀਆਂ ਵੀ ਨਜ਼ਰ ਆਉਂਦੀਆਂ ਨੇ, ਜਿਹੜੇ ਅੱਖਾਂ ਦੇ ਵਾਲ ਨੇ ਉੱਪਰ ਵਾਲੇ ਉਹ ਵੀ ਮੁੰਨੇ ਨਜ਼ਰ ਆਉਂਦੇ ਨੇ ਤੇ ਰੱਖੇ ਹੋਏ ਨਜ਼ਰ ਆਉਂਦੇ ਨੇ। ਇਹ ਬੱਜਰ ਕੁਰਹਿਤ ਆ, ਕਿਉਂਕਿ ਸ੍ਰੀ ਸਾਹਿਬ ਪਾ ਕੇ, ਗਾਤਰਾ ਪਾ ਕੇ, ਅੰਮ੍ਰਿਤ ਛਕ ਕੇ ਫਿਰ ਦਾੜੀ ਮੁੱਛ ਨਹੀਂ ਕੱਟ ਸਕਦਾ, ਪਰ ਇਹ ਸੋਹਣੀ ਬਣਨ ਦੇ ਲਈ ਦਾੜੀ ਮੁੱਛ ਕੱਟਦੀ ਆ ਜੰਗੀਰ ਕੌਰ। ਇਹਦੇ ਸਭ ਨੂੰ ਪਤਾ ਕਿ ਇਹਦੇ ਮੁੱਛਾਂ ਆਉਂਦੀਆਂ ਨੇ, ਪਰ ਅਕਾਲ ਤਖਤ ਦੇ ਜਥੇਦਾਰ ਨੇ ਇਹਨੂੰ ਤਲਬ ਕੀਤਾ। ਤੁਸੀਂ ਹੁਣ ਇੱਕ ਚੀਜ਼ ਦੇਖੋ ਕਿ ਅਕਾਲ ਤਖਤ ਦੇ ਜਥੇਦਾਰ ਦੀ ਇੰਨੀ ਜੁਰਤ ਕਿ ਇਹਨੇ ਤਲਬ ਕਰ ਲਿਆ। ਇਹ ਬਹੁਤ ਵੱਡੀ ਗੱਲ ਆ ਇਤਿਹਾਸ ਦੇ ਵਿੱਚ ਕਿ ਅਕਾਲ ਤਖਤ ਦਾ ਜਥੇਦਾਰ ਐਡੇ ਐਡੇ ਫੈਸਲੇ ਲੈਣ ਲੱਗ ਗਿਆ। ਹੁਣ ਤੁਹਾਨੂੰ ਦੱਸੀਏ ਕਿ ਅਕਾਲ ਤਖਤ ਦੇ ਜਥੇਦਾਰ ਨੇ ਸਭ ਤੋਂ ਵੱਡਾ ਫੈਸਲਾ ਲਿਆ, ਸਭ ਤੋਂ ਵੱਡਾ ਇੱਕ ਫੈਸਲਾ ਹੋਰ ਲਿਆ, ਨਾ ਡਰਿਆ ਸਰਕਾਰ ਤੋਂ, ਨਾ ਡਰਿਆ ਬਾਦਲਾਂ ਤੋਂ। ਉਹ ਇਹਨੇ ਫੈਸਲਾ ਕੀ ਲਿਆ, ਤੁਹਾਨੂੰ ਦਿਖਾਉਨੇ ਆ ਅੱਗੇ ਵੀਡੀਓ। ਇਸ ਨੇ ਜਿਹੜਾ ਬ੍ਰਿਟਿਸ਼ ਹਕੂਮਤ ਦਾ ਦਿੱਤਾ ਹੋਇਆ ਲੋਗੋ, ਪਟਿਆਲੇ ਵਾਲੇ ਕੰਜਰਾਂ ਦਾ ਲੋਗੋ ਜੋ ਝੰਡਿਆਂ ਤੇ ਲਾਇਆ, ਉਹਨੂੰ ਹਟਾਉਣ ਦਾ ਫੈਸਲਾ ਲੈ ਲਿਆ। ਕਹਿੰਦਾ ਜਿਹੜਾ ਪਹਿਲਾਂ ਅਕਾਲ ਤਖਤ ਸਾਹਿਬ ਤੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਨਿਸ਼ਾਨ ਸਾਹਿਬ ਝੂਲਦਾ ਹੁੰਦਾ ਸੀ, ਜਿਹਦੇ ਉੱਤੇ ਕਿਰਪਾਨ, ਵਿਚਾਲੇ ਢਾਲ, ਥੱਲੇ ਕਟਾਰ, ਕਹਿੰਦਾ ਉਹੀ ਦੁਬਾਰਾ ਤੋਂ ਝੂਲਣ ਲਾਵਾਂਗੇ, ਉਹੀ ਨੀਲੇ ਕਲਰ ਦਾ ਝੂਲਣ ਲਾਵਾਂਗੇ, ਉਹ ਦੂਜੇ ਨੂੰ ਹਟਾਵਾਂਗੇ। ਇਹ ਵੀ ਇਹਨੇ ਫੈਸਲਾ ਲੈ ਲਿਆ। ਬਸ ਇੱਕ ਦੋ ਦਿਨਾਂ ਦੇ ਵਿੱਚ ਤੁਹਾਡੇ ਸਾਹਮਣੇ ਇਹ ਫੈਸਲੇ ਸੁਣਾਉਣ ਵਾਲਾ। ਹੁਣ ਤੁਹਾਨੂੰ ਆਹ ਜਿਹੜੀ ਫੋਟੋ ਦਿਖਾ ਰਹੇ ਹਾਂ, ਇਹਦੇ ਵਿੱਚ ਦੋ ਬੰਦੇ ਉਹ ਨੇ ਜੋ ਇਤਿਹਾਸਕਾਰ ਕਹਾਉਂਦੇ ਨੇ, ਗੁਰਦੁਆਰਿਆਂ 'ਚ ਜਾ ਕੇ ਪੈਸੇ ਕਮਾਉਂਦੇ ਨੇ, ਕਮਾਈ ਦਾ ਸਾਧਨ ਆ ਇਹਨਾਂ ਦਾ ਇਤਿਹਾਸ ਸੁਣਾਉਣਾ, ਜਾਣੀ ਇਤਿਹਾਸ ਨੂੰ ਬੇਇਤਿਹਾਸ ਕਰਕੇ ਸੁਣਾਉਣਾ ਇਹਨਾਂ ਦਾ ਕਮਾਈ ਦਾ ਸਾਧਨ ਆ। ਜਿਹੜੇ ਦੋ ਬੰਦਿਆਂ ਨੂੰ ਤੁਹਾਨੂੰ ਉੱਪਰ ਦਿਖਾ ਰਹੇ ਆ, ਤੁਸੀਂ ਜਾਣਦੇ ਹੋ, ਇਹ ਸਰਕਾਰਾਂ ਤੋਂ ਵੀ ਪੈਸੇ ਲੈਂਦੇ ਨੇ ਇਤਿਹਾਸ ਨੂੰ ਬੇਇਤਿਹਾਸ ਕਰਨ ਦਾ, ਤੇ ਉਧਰੋਂ ਗੁਰਦੁਆਰਿਆਂ ਦੀਆਂ ਕਮੇਟੀਆਂ ਤੋਂ ਵੀ ਲੈਂਦੇ ਨੇ, ਕਿਉਂਕਿ ਗੁਰੂ ਘਰ ਦੀਆਂ ਕਮੇਟੀਆਂ ਜਿਹੜੀਆਂ ਇਹਨਾਂ ਨੂੰ ਬੁਲਾਉਂਦੀਆਂ ਨੇ ਉਹ ਵੀ ਸਰਕਾਰੀ ਨੇ, ਕਿਉਂਕਿ ਉਹ ਕਹਿੰਦੇ ਨੇ ਬੁਲਾਵੋ, ਫਿਰ ਉਹਨਾਂ ਦੇ ਕਹਿਣ ਤੇ, ਸਰਕਾਰ ਦੇ ਕਹਿਣ ਤੇ ਉਹ ਇਹਨਾਂ ਨੂੰ ਬੁਲਾਉਂਦੇ ਨੇ। ਗੁਰਦੁਆਰਿਆਂ 'ਚ ਬੁਲਾ ਕੇ ਫਿਰ ਇਹਨਾਂ ਦਾ ਜੋ ਇਤਿਹਾਸ ਨੂੰ ਬੇਇਤਿਹਾਸ ਕਰਕੇ, ਜਾਣੀ ਮਿੱਠੇ 'ਚ ਜ਼ਹਿਰ ਪਾ ਕੇ ਇਹ ਦਿਖਾਉਂਦੇ ਨੇ, ਕਿਤਾਬਾਂ ਵੇਚਦੇ ਨੇ। ਕਿਤਾਬਾਂ ਦੇ ਵਿੱਚ ਸਹੀ ਵੀ ਲਿਖਿਆ ਹੋਏਗਾ, ਵਿੱਚ ਗਲਤ ਵੀ ਲਿਖਿਆ ਹੋਏਗਾ, ਕਿਉਂਕਿ ਮਿੱਠੇ 'ਚ ਜ਼ਹਿਰ ਦਿੰਦੇ ਨੇ। ਹੁਣ ਇਹ ਪਾਪੀਆਂ ਨੂੰ ਅਸੀਂ ਪੁੱਛਦੇ ਹਾਂ ਤੁਹਾਡੇ ਸਾਹਮਣੇ, ਜੇ ਇਹਨਾਂ ਕੋਲੇ ਜਵਾਬ ਆ ਤਾਂ ਦੇਣ। ਇਹਦੇ ਵਿੱਚ ਦੋ ਇਤਿਹਾਸਕਾਰ ਨੇ, ਕਈਆਂ ਨੂੰ ਇਹ ਵੀਡੀਓ ਬੁਰੀ ਵੀ ਲੱਗਦੀ ਹੋਊਗੀ, ਕਿਉਂਕਿ ਇੰਨੇ ਧਿਆਨ ਦੇ ਨਾਲ ਇਹਨਾਂ ਦੀਆਂ ਲਿਖੀਆਂ ਹੋਈਆਂ ਕਿਤਾਬਾਂ ਕੋਈ ਪੜ੍ਹਦਾ ਨਹੀਂ ਨਾ ਹੈਗਾ।
ਕਿ ਇਹ ਮਿੱਠੇ 'ਚ ਜ਼ਹਿਰ ਦਿੰਦੇ ਨੇ ਦੋਨੇ। ਇਹ ਜਿਹੜੇ ਬਾਕੀ ਆਹ ਟੋਲਾ ਬੈਠਾ, ਇਹਦੇ ਬਾਰੇ ਤੁਹਾਨੂੰ ਚੰਗੀ ਤਰ੍ਹਾਂ ਨਾਲ ਪਤਾ। ਇਸ ਟੋਲੇ ਬਾਰੇ ਦੇ ਵਿੱਚ, ਇਹ ਟੋਲੇ ਬਾਰੇ ਤੁਹਾਨੂੰ ਪਤਾ ਹੀ ਆ। ਸ਼੍ਰੋਮਣੀ ਕਮੇਟੀ ਬਣਾਈ ਕਿਉਂ ਗਈ ਸੀ? ਇਤਿਹਾਸ ਨੂੰ ਸਾਂਭਣ ਦੇ ਲਈ। ਪਰ ਹੋ ਗਿਆ ਉਲਟਾ। ਸ਼੍ਰੋਮਣੀ ਕਮੇਟੀ ਜਦੋਂ ਸੱਤਾ 'ਚ ਆਈ, ਉਸ ਤੋਂ 10 ਸਾਲ ਬਾਅਦ, ਯਾਨੀ 1930 ਤੋਂ ਬਾਅਦ ਦੇ ਵਿੱਚ ਇਹਨਾਂ ਨੇ ਇਤਿਹਾਸ ਨੂੰ ਬੇਇਤਿਹਾਸ ਕਰਨਾ ਸ਼ੁਰੂ ਕਰ ਦਿੱਤਾ। ਪੁਰਾਣੀਆਂ ਇਮਾਰਤਾਂ ਢਾਹ ਕੇ, ਜਿਹੜੀਆਂ ਸਾਡੀਆਂ ਇਤਿਹਾਸਕ ਇਮਾਰਤਾਂ ਸੀ, ਤੁਸੀਂ ਬਾਹਰਲੇ ਮੁਲਕਾਂ ਦੀਆਂ ਸਰਕਾਰਾਂ ਦੇਖ ਲਓ, ਉਹ ਆਪਣੀਆਂ ਪੁਰਾਣੀਆਂ ਇਮਾਰਤਾਂ ਨਹੀਂ ਢਾਉਂਦੀਆਂ। ਪਾਕਿਸਤਾਨ ਦੇ ਵਿੱਚ ਵੀ ਦੇਖ ਲਓ, ਉੱਥੇ ਵੀ ਸਾਡੇ ਜਿਹੜੇ ਪੁਰਾਣੀਆਂ ਇਮਾਰਤਾਂ ਨੇ ਉਹ ਉਵੇਂ ਦੀ ਉਵੇਂ ਹੀ ਨੇ। ਪਰ ਜੇ ਆਪਾਂ ਗੱਲ ਕਰੀਏ ਪੰਜਾਬ ਦੀ, ਤੇ ਇੱਥੇ ਕੋਈ ਵੀ ਪੁਰਾਣੀ ਇਮਾਰਤ ਨਹੀਂ ਛੱਡੀ। ਕਾਰ ਸੇਵਾ ਦੇ ਨਾਂ ਦੇ ਉੱਤੇ ਇਹਨਾਂ ਅਖੌਤੀ ਅਕਾਲੀਆਂ ਨੇ ਤੇ ਆਹ ਸ਼੍ਰੋਮਣੀ ਕਮੇਟੀ ਵਾਲਿਆਂ ਨੇ ਢਾਹ ਢੇਰੀ ਕਰ ਦਿੱਤੀਆਂ ਸਰਕਾਰਾਂ ਨਾਲ ਮਿਲ ਕੇ, ਜਾਣੀ ਸਰਕਾਰਾਂ ਦੇ ਤਲਵੇ ਚੱਟ ਇਹ ਲਾਣਾ ਜਿਹੜਾ ਤੁਹਾਨੂੰ TV ਦੀ ਸਕਰੀਨ ਤੇ ਦਿਖਾ ਰਹੇ ਹਾਂ। ਹੁਣ ਦੁੱਖ ਦੀ ਗੱਲ ਇਹ ਆ ਕਿ ਪਿਛਲੇ 4 ਸਾਲ ਤੋਂ ਇਹਨਾਂ ਨੂੰ ਇੱਕ ਸਵਾਲ ਸਿੱਖ ਆਫ ਅਮਰੀਕਾ ਵੱਲੋਂ ਕੀਤਾ ਜਾਂਦਾ। 4 ਸਾਲ ਤੋਂ ਜ਼ਿਆਦਾ ਟਾਈਮ ਹੋ ਗਿਆ, ਕਿਉਂਕਿ ਇਹਨਾਂ ਨੂੰ ਲੈਟਰ ਵੀ ਲਿਖ ਕੇ ਭੇਜੇ ਗਏ ਨੇ। ਆ ਜਿਹੜੇ ਦੋ ਇਤਿਹਾਸਕਾਰ ਨੇ, ਇਹਨਾਂ ਦੀਆਂ ਫੋਟੋਆਂ ਲਾ ਕੇ ਇਹਨਾਂ ਨੂੰ ਵੀ ਕਈ ਵਾਰੀ ਪੁੱਛਿਆ ਗਿਆ, ਪਰ ਇਹ ਵੀ ਦੰਦਲ ਪਈ ਹੋਈ ਹੈ ਇਹਨਾਂ ਦੇ ਵੀ। ਉਹ ਇਤਿਹਾਸਕਾਰ ਨੇ, ਇਤਿਹਾਸ ਦੇ ਜਾਣੂ ਨੇ, ਪਰ ਇਹਦੇ ਬਾਰੇ ਇਹਨਾਂ ਨੂੰ ਪਤਾ ਨਹੀਂ, ਕਿਉਂਕਿ ਸਰਕਾਰੀ ਨੇ ਨਾ, ਸਰਕਾਰਾਂ ਤੋਂ ਫੰਡ ਮਿਲਣਾ ਬੰਦ ਹੋ ਜਾਊਗਾ ਜੇ ਬੋਲਣਗੇ, ਇਸ ਕਰਕੇ ਬੋਲਦੇ ਨਹੀਂ। ਐਵੇਂ ਸ਼੍ਰੋਮਣੀ ਕਮੇਟੀ ਨਹੀਂ ਬੋਲਦੀ, ਕਿਉਂਕਿ ਸ਼੍ਰੋਮਣੀ ਕਮੇਟੀ ਵੀ ਜਿਹੜੀ ਸਰਕਾਰੀ ਆ। ਜਿਹੜੇ ਬਾਕੀ ਗੁਰੂ ਘਰ ਨੇ ਉਹ ਸ਼੍ਰੋਮਣੀ ਕਮੇਟੀ ਦੇ ਮੂੰਹ ਬੰਨੀ ਦੇਖਦੇ ਨੇ ਕਿ ਸ਼੍ਰੋਮਣੀ ਕਮੇਟੀ ਦੇ ਜਿਹੜੇ ਆਗੂ ਨੇ ਉਹ ਜਵਾਬ ਦੇਣ, ਅਸੀਂ ਨਾ ਦਈਏ। ਉਹ ਵੀ ਚੁੱਪ ਨੇ, ਕਿਉਂਕਿ ਹੁਣ ਬੋਲੇ ਤਾਂ ਬੋਲੇ ਕੌਣ? ਹੁਣ ਇਹ ਸ਼੍ਰੋਮਣੀ ਕਮੇਟੀ ਦੇ ਆਗੂਆਂ ਨੂੰ, ਆ ਜੋ ਇਤਿਹਾਸਕਾਰ ਬਣੇ ਹੋਏ ਨੇ, ਇਹਨਾਂ ਨੂੰ ਇੱਕ ਸਵਾਲ ਪੁੱਛਦੇ ਆ। ਹੁਣ ਸ਼੍ਰੋਮਣੀ ਕਮੇਟੀ ਦੇ ਆਗੂਆਂ ਨੂੰ ਤੇ ਆ ਜੋ ਇਤਿਹਾਸਕਾਰ ਬਣੇ ਹੋਏ ਨੇ ਇਹਨਾਂ ਨੂੰ ਇਹ ਸਵਾਲ ਪੁੱਛਦੇ ਕਿਉਂ ਆ? ਇਸ ਕਰਕੇ ਪੁੱਛਦੇ ਆ ਕਿ ਜਿਹੜੀ ਸ਼੍ਰੋਮਣੀ ਕਮੇਟੀ ਆ ਉਹ ਗੁਰੂ ਦੀ ਗੋਲਕ ਦੇ ਨਾਲ ਉਹ ਪਲਦੇ ਨੇ, ਤਨਖਾਹਾਂ ਲੈਂਦੇ ਨੇ, ਪੈਸਾ ਖਾਂਦੇ ਨੇ, ਆਪਣੇ ਢਿੱਡ ਪਾਲਦੇ ਨੇ, ਬਾਦਲਾਂ ਦੇ ਢਿੱਡ ਵੀ ਪਾਲਦੇ ਨੇ ਤੇ ਸਰਕਾਰਾਂ ਤੋਂ ਪੈਸੇ ਵੀ ਲੈਂਦੇ ਨੇ ਇਤਿਹਾਸ ਨੂੰ ਬੇਇਤਿਹਾਸ ਕਰਨ ਦੇ ਲਈ। ਐਵੇਂ ਜਿਵੇਂ ਹੀ ਆਹ ਦੋ ਨੇ ਜੋ ਇਤਿਹਾਸਕਾਰ ਬਣੇ ਹੋਏ ਨੇ, ਇਹ ਵਿਦੇਸ਼ਾਂ ਦੇ ਵਿੱਚ ਗੁਰਦੁਆਰਿਆਂ 'ਚ ਘੁੰਮਦੇ ਨੇ, ਗੁਰਦੁਆਰਿਆਂ ਦੀਆਂ ਕਮੇਟੀਆਂ ਤੋਂ ਪੈਸੇ ਲੈਂਦੇ ਨੇ, ਆਪਣੇ ਪਰਿਵਾਰ ਪਾਲਦੇ ਨੇ, ਸਰਕਾਰਾਂ ਤੋਂ ਪੈਸੇ ਲੈਂਦੇ ਨੇ, ਇਤਿਹਾਸ ਨੂੰ ਬੇਇਤਿਹਾਸ ਕਰਦੇ ਨੇ। ਮਿੱਠਾ ਜਿਵੇਂ ਆਪਾਂ ਕਹਿੰਦੇ ਨਾ ਕਿ ਮਿੱਠੇ 'ਚ ਜ਼ਹਿਰ ਦਿੰਦੇ ਨੇ, ਇਹ ਮਿੱਠੇ 'ਚ ਜ਼ਹਿਰ ਦਿੰਦੇ ਨੇ। ਕਿਤਾਬਾਂ 'ਚ ਚੰਗੀਆਂ ਗੱਲਾਂ ਲਿਖ ਕੇ ਵਿੱਚ ਇਤਿਹਾਸ ਨੂੰ ਬੇਇਤਿਹਾਸ ਕਰ ਜਾਂਦੇ ਨੇ। ਜੇ ਕਿਤੇ ਇਹ ਸੱਚ ਲਿਖਦੇ ਹੁੰਦੇ, ਹੁਣ ਨੂੰ ਦੁਨੀਆ ਤੇ ਥੋੜ੍ਹਾ ਹੋਣਾ ਸੀ, ਮਾਰ ਦੇਣਾ ਸੀ ਸਰਕਾਰਾਂ ਨੇ ਇਹਨਾਂ ਨੂੰ। ਇਹ ਤਾਂ ਆਰਾਮ ਨਾਲ ਹਲ ਹਲ ਕਰਦੇ ਘੁੰਮਦੇ ਫਿਰਦੇ ਨੇ, ਕਿਉਂਕਿ ਸਰਕਾਰੀ ਨੇ।
ਹੁਣ ਇਹ ਸਰਕਾਰੀ, ਸੌਰੀ ਬੋਲਣਾ ਪੈਂਦਾ ਕਿ ਸਰਕਾਰੀ ਗੁੰਡਿਆਂ ਨੂੰ ਹੀ ਕਹਿ ਸਕਦੇ ਹਾਂ ਕਿ ਇਹਨਾਂ ਗੁੰਡਿਆਂ ਨੂੰ ਇੱਕ ਸਵਾਲ ਦਾ ਜਵਾਬ ਮੰਗਦੇ ਆ, ਇਹਨਾਂ ਨੂੰ ਦੇਣਾ ਵੀ ਪਊਗਾ, ਕਿਉਂਕਿ ਇਹ ਗੁਰੂ ਦਾ ਖਾਂਦੇ ਨੇ, ਗੁਰੂ ਦੀ ਗੋਲਕ ਖਾਂਦੇ ਨੇ ਤੇ ਸੰਗਤ ਦਾ ਫਰਜ਼ ਵੀ ਬਣਦਾ ਤੇ ਇਹਨਾਂ ਨੂੰ ਪੁੱਛਣ ਕਢਾ ਕੇ। ਇਹਨਾਂ ਨੂੰ ਇੱਕ ਹੁਣ ਆਹ ਫੋਟੋ ਦਿਖਾਉਨੇ ਆ, ਇੱਕ ਪਾਸੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਖੰਡਾ ਜਿਹੜਾ ਅਨੰਦਪੁਰ ਸਾਹਿਬ ਦਿਖਾਇਆ ਜਾਂਦਾ, ਜਿਸ ਖੰਡੇ ਦੇ ਨਾਲ ਖਾਲਸਾ ਪੰਥ ਸਾਜਿਆ ਸੀ, ਜਿਹੜਾ ਸਿੰਘ ਦੇ ਹੱਥ 'ਚ ਫੜਿਆ ਹੋਇਆ, ਇਹ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਖੰਡਾ। ਇਸ ਖੰਡੇ ਦੇ ਨਾਲ ਅੰਮ੍ਰਿਤ ਪਹਿਲੀ ਵਾਰੀ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਨੇ ਛਕਾਇਆ ਸੀ। ਇਹਦੇ ਦਰਸ਼ਨ ਵੀ ਕਰਾਏ ਜਾਂਦੇ ਨੇ, ਹਰ ਰੋਜ਼ ਸੰਗਤ ਦਰਸ਼ਨ ਕਰਦੀ ਆ। ਦੂਜੇ ਪਾਸੇ ਜਿਹਤੇ ਕ੍ਰਾਸ ਮਾਰਿਆ ਜਾਂਦਾ, ਇਹ ਪਟਿਆਲੇ ਵਾਲੇ ਕੰਜਰਾਂ ਦਾ ਲੋਗੋ ਆ। ਇਹ ਕੰਜਰਾਂ ਦਾ ਲੋਗੋ ਗੁਰਦੁਆਰਿਆਂ 'ਚ ਖੰਡਾ ਬਣਾ ਕੇ ਪੇਸ਼ ਕੀਤਾ। ਕੀਤਾ ਕਿਹਨੇ? ਸ਼੍ਰੋਮਣੀ ਕਮੇਟੀ ਨੇ। 1930 ਤੋਂ ਬਾਅਦ ਦੇ ਵਿੱਚ ਮਾਸਟਰ ਤਾਰਾ ਚੰਦ ਜਿਹੜਾ ਤਾਰਾ ਸਿੰਘ ਬਣਾ ਕੇ ਪੇਸ਼ ਕੀਤਾ ਨਹਿਰੂ ਨੇ, ਤੇ ਮਜੀਠੀਏ ਤੇ ਪਟਿਆਲੇ ਵਾਲੇ ਕੰਜਰ, ਇਹਨਾਂ ਨੇ ਸਿਆਸਤ ਖੇਡੀ ਤੇ ਪਟਿਆਲੇ ਵਾਲੇ ਕੰਜਰਾਂ ਦੇ ਲੋਗੋ ਨੂੰ ਖੰਡਾ ਬਣਾ ਕੇ ਪੇਸ਼ ਕਰ ਦਿੱਤਾ। ਉਹੀ ਖੰਡਾ ਬਣਾ ਕੇ ਝੰਡਿਆਂ ਤੇ ਲਾ ਦਿੱਤਾ, ਉਹੀ ਉਹ ਤੋਂ ਬਾਅਦ ਦੀਵਾਰਾਂ ਤੇ ਲੱਗਣ ਲੱਗ ਗਿਆ, ਰੁਮਾਲਿਆਂ ਤੇ ਲੱਗ ਗਿਆ, ਅੱਜ ਤੱਕ ਕਿੱਥੇ ਨਹੀਂ ਲੱਗਿਆ ਹੋਇਆ ਇਹ। ਪਰ ਸਾਡੇ ਦਸਾਂ ਗੁਰੂਆਂ ਚੋਂ ਕਿਸੇ ਵੀ ਗੁਰੂ ਦਾ ਇਹ ਖੰਡਾ ਹੈ ਨਹੀਂ। ਖੰਡਾ ਸੰਗਤੇ ਤੁਹਾਨੂੰ ਦਿਖਾ ਰਹੇ ਹਾਂ TV ਦੀ ਸਕਰੀਨ ਤੇ, ਤੁਸੀਂ ਦੇਖ ਰਹੇ ਹੋ। ਇਹ ਸਭ ਤੋਂ ਵੱਡੀ ਘੋਰ ਬੇਅਦਬੀ ਗੁਰੂ ਘਰਾਂ ਦੀਆਂ ਕਮੇਟੀਆਂ ਆਪਣੇ ਹੱਥਾਂ ਨਾਲ ਕਰਦੀਆਂ ਨੇ, ਹਰ ਰੋਜ਼ ਕਰਦੀਆਂ ਨੇ, ਕਿਉਂਕਿ ਪਟਿਆਲੇ ਵਾਲੇ ਕੰਜਰਾਂ ਦੇ ਬਾਰੇ ਤੁਹਾਨੂੰ ਪਤਾ ਹੀ ਹੈ ਕਿ ਉਹ ਕੌਣ ਸੀ। ਅੱਜ ਕੰਜਰਾਂ ਦਾ ਲੋਗੋ ਖੰਡਾ ਬਣਾ ਕੇ ਪੇਸ਼ ਕੀਤਾ ਜਾਂਦਾ, ਇਹ ਤੋਂ ਵੱਡਾ ਪਾਪ, ਘੋਰ ਪਾਪ ਹੋਰ ਕਿਹੜਾ ਹੋ ਸਕਦਾ? ਹੁਣ ਇਹ ਇਤਿਹਾਸਕਾਰ ਨਹੀਂ ਬੋਲਣਗੇ ਸਰਕਾਰੀ, ਤੇ ਸਰਕਾਰੀ ਟੋਲਾ ਆਹ ਜਿਹੜਾ ਸ਼੍ਰੋਮਣੀ ਕਮੇਟੀ ਵਾਲਾ ਇਹ ਵੀ ਨਹੀਂ ਬੋਲੂਗਾ, ਕਿਉਂਕਿ ਚੋਰ ਉਚੱਕੇ ਸਾਰੇ ਇਕੱਠੇ ਨੇ। ਪਰ ਗੁਰੂ ਦੀ ਇਹ ਸੰਗਤ ਤੇ ਤੁਹਾਡਾ ਵੀ ਤਾਂ ਫਰਜ਼ ਬਣਦਾ ਨਾ ਕਿ ਪੁੱਛੋ। ਹੁਣ ਕਿੰਨਾ ਮੀਡੀਆ, ਕਈਆਂ ਨੇ ਤਾਂ ਆਪਣੇ ਮਗਰ ਖਾਲਸਾ ਲਾ ਲਿਆ, ਉਹਨਾਂ ਦੇ ਰੇਡੀਓ ਸਟੇਸ਼ਨ ਵੀ ਚੱਲਦੇ ਨੇ, ਕਈਆਂ ਦੇ TV ਵੀ ਚੈਨਲ ਵੀ ਚੱਲਦੇ ਨੇ, YouTube channel ਵੀ ਨੇ, ਪਰ ਇਹ ਸਵਾਲ ਕੋਈ ਵੀ ਨਹੀਂ ਪੁੱਛੂਗਾ, ਨਾ ਇਤਿਹਾਸਕਾਰਾਂ ਨੂੰ ਤੇ ਨਾ ਸ਼੍ਰੋਮਣੀ ਕਮੇਟੀ ਨੂੰ ਵੀ। ਦੱਸੋ ਇਹ ਸਾਡੇ ਦਸਾਂ ਗੁਰੂਆਂ ਚੋਂ ਕਿਹੜੇ ਗੁਰੂ ਦਾ ਖੰਡਾ ਜੋ ਥੱਲਿਓਂ ਚੌੜਾ ਜੋ ਉੱਤੋਂ ਚੌੜਾ? ਇਹ ਪਟਿਆਲੇ ਵਾਲੇ ਕੰਜਰਾਂ ਦੇ ਲੋਗੋ ਨੂੰ ਹਟਾਉਂਦੇ ਕਿਉਂ ਨਹੀਂ? ਇਹ ਸਵਾਲ ਕੋਈ ਵੀ ਨਹੀਂ ਕਰੂਗਾ। ਪਰ ਗੁਰੂ ਦੀ ਇਹ ਸੰਗਤ ਤੇ ਤੁਸੀਂ ਸਵਾਲ ਜ਼ਰੂਰ ਕਰਿਆ ਕਰੋ, ਤਾਂ ਹੀ ਸਾਡਾ ਇਤਿਹਾਸ ਸਾਂਭਿਆ ਜਾਊਗਾ। ਇਹ ਸਭ ਤੋਂ ਵੱਡਾ ਘੋਰ ਪਾਪ ਹੋ ਰਿਹਾ ਗੁਰੂ ਘਰਾਂ ਦੇ ਵਿੱਚ, ਜੋ ਪਟਿਆਲੇ ਵਾਲਿਆਂ ਦੇ ਕੰਜਰਾਂ ਦੇ ਲੋਗੋ ਨੂੰ ਖੰਡਾ ਬਣਾ ਕੇ ਦਿਖਾਇਆ ਜਾਂਦਾ। ਇਹ ਸਭ ਤੋਂ ਵੱਡਾ ਘੋਰ ਪਾਪ ਆ, ਇਹ ਪਾਪ ਬੰਦ ਹੋਣਾ ਚਾਹੀਦਾ। ਸਿੱਖ ਆਫ ਅਮਰੀਕਾ ਉਦੋਂ ਤੱਕ ਆਵਾਜ਼ ਉਠਾਉਂਦਾ ਰਹੇਗਾ ਜਦ ਤੱਕ ਇਹ ਗੰਦ ਗੁਰਦੁਆਰਿਆਂ ਚੋਂ ਹਟ ਨਹੀਂ ਜਾਂਦਾ, ਪਟਿਆਲੇ ਵਾਲੇ ਕੰਜਰਾਂ ਦਾ ਲੋਗੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।